ਹੈਲੋ।
ਹਾਂਜੀ ਹਾਂਜੀ।
ਬੀਬੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਬੋਲਦੇ ਤੁਸੀਂ?
ਬੀਬੀ ਜੀ, ਮੈਂ ਮੈਂ ਜਲੰਧਰੋਂ ਗੱਲ ਕਰਨ ਦਿਆਂ, ਮੇਰਾ ਨਾਮ ਸਾਹਿਬ ਸਿੰਘ ਹੈ ਜੀ, one India Punjabi news channel ਤੋਂ।
ਅ- ਅੱਛਾ।
ਬੀਬੀ ਜੀ, ਮੇਰਾ ਸਿਰਫ ਇੱਕ ਸਵਾਲ ਹੈ ਮੈਂ ਤੁਹਾਨੂੰ ਕਰਨਾ ਚਾਹੁੰਦਾ ਕਿ ਖਬਰਾਂ ਬਾਰ-ਬਾਰ ਚੱਲਦੀਆਂ ਪਈਆਂ ਭਾਈ ਹਰਪ੍ਰੀਤ ਸਿੰਘ ਜੀ ਬਾਰੇ ਵੀ, ਕਿ ਕਹਿੰਦੇ ਉਹਨਾਂ ਦੀ ਧਰਮ ਪਤਨੀ ਨੇ ਪੁਲਿਸ ਨੂੰ ਟਿੱਪ ਦਿੱਤੀ ਹੈ ਤੇ ਤਾਂ ਕਰਕੇ ਪੁਲਿਸ ਨੇ ਭਾਈ ਸਾਹਿਬ ਨੂੰ ਗ੍ਰਿਫਤਾਰ ਕੀਤਾ ਹੈ।
ਹਾਂ।
ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਤੁਸੀਂ ਦੱਸਿਓ ਕਰਾ।
ਧਰਮ ਪਤਨੀ ਤਾਂ ਮੇਰੇ ਕੋਲ ਹੀ ਬੈਠੀ ਹੈ। ਉਹਨਾਂ ਦੀ ਕਦੀ ਖਬਰਾਂ ਤੇ ਸੱਚਾਈ ਨੋਟ ਹੀ ਨਾ ਕਰਿਆ ਕਰੋ।
ਅੱਛਾ।
ਧਰਮ ਪਤਨੀ ਆ ਮੇਰੇ ਕੋਲ ਆ, ਕਦੀ ਇੱਕ ਦਿਨ ਵੀ ਪੇਕੇ ਨਹੀਂ ਗਈ। ਇਹ ਉਹਨਾਂ ਦੀਆਂ ਸਾਰੀਆਂ ਸਾਜ਼ਿਸ਼ਾਂ ਵਾ। ਧਰਮ ਪਤਨੀ ਤੇ ਕੋਈ ਆ ਮੇਰੇ ਕੋਲ ਖਲੋਤੀ ਹੈ, ਜੇ ਗੱਲ ਵੀ ਕਰਨੀ ਤੇ ਕਰ ਚਾਹੁੰਦੇ ਜੇ, ਉਹ ਤਾਂ ਮਿਲ ਕੇ ਵੀ ਆਈ ਆ ਤੁਹਾਨੂੰ।
ਅੱਛਾ ਜੀ। ਕੀ ਕੀ ਤੁਸੀਂ ਤੁਸੀਂ ਮੈਂ ਬਿਲਕੁਲ, ਕੀ ਤੁਸੀਂ ਗੱਲ ਕਰਾ ਸਕਦੇ ਹੋ ਮੇਰੀ?
ਵੀ ਇਹੋ ਜਿਹੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਜਿਹੜੀਆਂ ਇਹੋ ਜਿਹੀਆਂ ਖਬਰਾਂ ਦਿੰਦੇ? ਮੈਨੂੰ ਤੇ ਇਹ ਹੈਰਾਨਗੀ ਆ media ਤੇ ਵੀ ਕੀ ਏਡਾ ਇਹ।
ਜੀ। ਮੈਂ ਬਿਲਕੁਲ, ਮੈਂ ਕਿਉਂਕਿ ਕੱਲ੍ਹ ਦੀ ਇਹ ਖਬਰ ਬਹੁਤ ਜ਼ਿਆਦਾ ਪ੍ਰਚਲਿਤ ਸੀ, ਤਾਂ ਹੀ ਕਰਕੇ ਅਸੀਂ ਸੋਚਿਆ ਕਿ ਪਹਿਲਾਂ ਤੁਹਾਡੇ ਤੋਂ ਕਨਫਰਮ ਕਰ ਲਿਆ ਜਾਵੇ।
ਆ ਤੁਸੀਂ ਇੱਕ ਮਿੰਟ ਉਹਨਾਂ ਦੀ ਧਰਮ ਪਤਨੀ ਨਾਲ ਕਰੋ ਗੱਲ ਵੀ ਜੇ ਉਹ ਕਦੀ ਵੀ ਰੁੱਸ ਕੇ ਗਈ ਹੋਏ।
ਜੀ। ਜੀ ਜੀ, ਪਲੀਜ਼ ਮੇਰੀ ਕਰਾਇਓ ਗੱਲ।
ਕੌਣ? ਹੈਲੋ।
ਸਤਿ ਸ਼੍ਰੀ ਅਕਾਲ ਬੀਬੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅ, ਬੀਬੀ ਜੀ, ਤੁਸੀਂ ਆਪਣਾ ਨਾਮ ਦੱਸ ਸਕਦੇ ਹੋ?
ਹਾਂਜੀ, ਸ਼ਹਿਨਾਜ਼ ਕੌਰ।
ਸ਼ਨਾਜ਼ ਕੌਰ ਜੀ, ਕੀ ਤੁਸੀਂ ਭਾਈ ਹਰਪ੍ਰੀਤ ਸਿੰਘ ਦੇ ਧਰਮ ਪਤਨੀ ਹੋ?
ਹਾਂਜੀ।
ਅ, ਇੱਕ ਖਬਰ ਬੀਬੀ ਤੁਹਾਨੂੰ ਅ, ਕਾਫੀ ਅ, ਚੱਲਦੀ ਪਈ ਸੀ, ਤੁਹਾਨੂੰ ਵੀ ਸ਼ਾਇਦ ਪਤਾ ਹੋਣਾ ਕਿ ਤੁਸੀਂ ਜਿਹੜੇ ਹੋ ਤੁਸੀਂ ਟਿੱਪ ਦਿੱਤੀ ਕਹਿੰਦੇ ਕਿ ਤੁਹਾਡੇ ਪਤੀ ਨਸ਼ਾ ਕਰਦੇ ਆ ਇੱਦਾਂ ਉੱਦਾਂ, ਤੇ ਉਹਦੇ 'ਚ ਉਹ 'ਚ ਕਿਸ ਤਰ੍ਹਾਂ ਤੁਸੀਂ ਉਹ ਖਬਰ ਦੇਖਦੇ ਹੋ?
ਅੱਛਾ।
ਕਿਉਂਕਿ ਬਹੁਤ ਇਲਜ਼ਾਮ ਲੱਗ ਰਹੇ ਕਹਿੰਦੇ ਕਿ ਤੁਸੀਂ ਆਪਣੇ ਪੇਕੇ ਘਰ ਗਏ ਹੋਏ ਸੀ ਤੇ ਉੱਥੇ ਜਾ ਕੇ ਤੁਸੀਂ ਰੁੱਸੇ ਹੋਏ ਸੀ ਜਾਂ ਇੱਦਾਂ।
ਹਾਂ। ਮੇਰੀ ਗੱਲ ਸੁਣੋ, ਇੱਥੇ ਰੋਜ਼ media ਆਉਂਦਾ ਵਾ, ਠੀਕ ਆ, ਰੋਜ਼ ਬਹੁਤ ਲੋਕੀ ਆਉਂਦੇ ਆ, ਹਜ਼ਾਰਾਂ ਦੀ ਗਿਣਤੀ ਦੇ ਨਾਲ ਆਉਂਦੇ ਆ।
ਜੀ। ਜੀ। ਜੀ ਜੀ ਜੀ।
ਠੀਕ ਆ, ਮੈਂ ਉਹਨਾਂ ਦੇ ਸਾਹਮਣੇ ਹੁੰਦੀ ਆ।
ਜੀ।
ਠੀਕ ਆ, ਈਵਨ ਕਿ ਮੈਂ ਖੁਦ ਦਰਵਾਜ਼ਾ ਬਹੁਤ ਵਾਰੀ ਖੋਲਦੀ ਆ।
ਜੀ ਜੀ। ਹੂੰ।
ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਮੈਂ ਮਤਲਬ ਪੇਕੇ ਰਹਿੰਦੀ ਆ ਕਿ ਸਹੁਰੇ ਰਹਿੰਦੀ ਆ।
ਹੂੰ। ਜੀ ਜੀ ਜੀ।
ਠੀਕ ਆ, ਦੂਜੀ ਗੱਲ, media ਦਾ ਕੰਮ ਆ ਬਕਵਾਸ ਕਰਨਾ, ਲੋਕਾਂ ਦਾ ਵੀ ਕੰਮ ਆ, ਠੀਕ ਆ।
ਹੂੰ। ਜੀ।
ਉਹ ਤੇ ਭਾਈ ਅੰਮ੍ਰਿਤਸਰੀ ਵੀ ਬਹੁਤ ਕੁਝ ਬੋਲੇ ਸੀਗੇ, ਹਨਾ।
ਜੀ। ਜੀ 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 ਬਿਲਕੁਲ।
ਬਾਕੀ ਮੈਨੂੰ ਲੱਗਦਾ ਵਾ ਕਿ ਇੱਕ ਤੇ ਲੋਕ ਅਸੀਂ ਓਦਾਂ ਹੀ ਅਪਸੈਟ ਆ, ਸਾਨੂੰ ਜਿਹੜੇ ਸਕੈਮ ਦੇ ਵਿੱਚ ਫਸਾਇਆ ਜਾ ਰਿਹਾ ਵਾ, ਤੁਹਾਨੂੰ ਵੀ ਪਤਾ ਹੀ ਆ, ਹਨਾ।
ਹੂੰ। ਜੀ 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 ਜੀ।
ਤੇ ਮੈਨੂੰ ਲੱਗਦਾ ਕਿ ਜਿਹੜਾ ਆਲਰੇਡੀ ਪਰੇਸ਼ਾਨ ਹੋਵੇ ਉਹਨੂੰ ਨਹੀਂ ਹੋਰ ਕਰਨਾ ਚਾਹੀਦਾ।
ਜੀ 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 ਬਿਲਕੁਲ ਬਿਲਕੁਲ।
ਹਾਂਜੀ, ਤੁਹਾਨੂੰ ਵੀ ਪਤਾ ਵਾ ਕਿ ਮਤਲਬ ਫੈਮਿਲੀ ਨੂੰ ਵੀ ਪਹਿਲੇ ਤੇ ਟਾਰਗੇਟ ਕਰਦੇ ਆ ਹਰ ਵਾਰੀ।
ਹੂੰ ਹੂੰ। ਤੁਹਾਡੀ ਤੁਹਾਡੀ ਜੀ ਜੀ ਜੀ।
ਤੇ ਬਾਕੀ ਮੈਨੂੰ ਹਾਂਜੀ ਹਾਂਜੀ।
ਹੂੰ। ਨਹੀਂ, ਤੁਹਾਡੀ ਥੋ- ਤੁਸੀਂ ਮਿਲ ਕੇ ਆਏ ਸੀ ਭਾਈ ਹਰਪ੍ਰੀਤ ਨੂੰ, ਮੈਂ ਉਹ ਵੀ ਪੁੱਛਣਾ ਚਾਹੁੰਦਾ ਕੀ ਕੀ ਹਾਲਾਤ ਨੇ ਜੀ, ਉਹ ਵੀ ਦੱਸਿਓ ਕਰਾ।
ਹਾਂਜੀ ਹਾਂਜੀ। ਹਾਂਜੀ, ਮਿਲ ਕੇ ਆਈ ਸੀ ਮੈਂ। ਹਾਂਜੀ, ਠੀਕ ਆ, ਮਤਲਬ ਠੀਕ ਠਾਕ ਸੀਗੇ।
ਜੀ ਜੀ। ਠੀਕ ਹੈ, ਠੀਕ ਹੈ ਬੀਬੀ ਜੀ, ਇਹੀ ਕਨਫਰਮੇਸ਼ਨ, ਬਿਲਕੁਲ ਇਹੀ ਕਨਫਰਮੇਸ਼ਨ ਕਰਨੀ ਸੀ।
ਹਾਂਜੀ, ਚੜ੍ਹਦੀ ਕਲਾ ਸੀਗੇ, ਹਾਂਜੀ।
ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ, thank you.
ਹਾਂਜੀ, ਪਲੀਜ਼ ਤੁਹਾਡੇ ਪਲੀਜ਼ ਰਿਕੁਐਸਟ ਆ ਕਿ ਐਵੇਂ ਦੇ ਸਕੈਮ ਪਲੀਜ਼ ਕੁਛ ਇੱਦਾਂ ਦੀ ਗਲਤ news ਨਾ ਦਿਆ ਦੇਣ, ਹਨਾ।
ਜੀ। ਜੀ ਜੀ ਬਿਲਕੁਲ, ਮੈਂ ਤਾਂ ਹੀ ਅਸੀਂ ਤਾਂ ਹੀ ਕਰਕੇ ਤੁਹਾਨੂੰ ਅਪਰੋਚ ਕੀਤੀ ਹੈ ਕਿਉਂਕਿ ਇਹ ਪਹਿਲਾਂ ਪਤਾ ਲੱਗ ਜਾਵੇ।
ਹਾਂਜੀ, ਪਤਾ ਆਲਰੇਡੀ ਫੈਮਿਲੀ ਪਰੇਸ਼ਾਨ ਹੁੰਦੀ ਆ, ਹਨਾ, ਮਤਲਬ ਕਿਉਂ ਹੋਰ ਕਰਨਾ।
ਜੀ ਜੀ।
ਮੈਂ ਤੇ ਹੁਣ ਮਤਲਬ ਆਪਣੇ ਪੇਕੇ ਵੀ ਬਹੁਤ ਘੱਟ ਜਾਂਦੀ ਆ, ਮੇਰੇ ਮੰਮਾ ਪਾਪਾ ਮੈਨੂੰ ਮੋਸਟਲੀ ਇੱਥੇ ਮਿਲ ਜਾਂਦੇ ਆ, ਕਿਉਂਕਿ ਇੱਥੇ ਜਿੰਨਾ ਮਤਲਬ ਸੰਗਤ ਆਉਂਦੀ ਆ, ਫਿਰ ਮਤਲਬ ਉਹਨਾਂ ਨੂੰ ਵੀ ਅਟੈਂਡ ਕਰਨਾ ਪੈਂਦਾ ਵਾ।
ਜੀ। ਹੂੰ। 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 ਜੀ ਜੀ ਨਹੀਂ ਬਿਲਕੁਲ ਬੀਬੀ ਜੀ, ਪਹਿਲਾਂ ਵੀ ਅਸੀਂ ਇਹ ਖਬਰ ਲਾਉਣ ਤੋਂ ਪਹਿਲਾਂ ਜ਼ਰੂਰੀ ਸਮਝਿਆ ਕਿ ਤੁਹਾਡੇ ਨਾਲ ਵੀ ਇੱਕ ਵਾਰੀ ਗੱਲ ਕਰ ਲਈ ਜਾਵੇ, ਪਰਿਵਾਰ ਨਾਲ ਕਰ ਲਈ ਜਾਵੇ, ਕਿਉਂਕਿ ਜ਼ਰੂਰੀ ਹੈ।
ਹਾਂਜੀ। ਹਾਂਜੀ।
ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ, thank you.
ਹਾਂਜੀ।
ਹਾਂਜੀ, thank you, ਧੰਨਵਾਦ ਜੀ।
Thank you.
Subscribe to One India channel and never miss an update.